ਸਤਿ ਸ਼੍ਰੀ ਅਕਾਲ ਪਿਆਰੀ ਸੰਗਤ ਜੀਓ, ਕਈ ਵਾਰ ਮਨੁੱਖ ਆਪਣੇ ਫਾਇਦੇ ਲਈ ਸੱਚ ਤੋਂ ਮੂੰਹ ਮੋੜ ਲੈਂਦਾ ਹੈ, ਪਰ ਸੱਚ ਨੂੰ ਛੁਪਾਉਣ ਲਈ ਝੂਠ ਬੋਲਣਾ ਇਹ ਸਾਡੀ ਜ਼ਿੰਦਗੀ ਨੂੰ ਕਿਵੇਂ ਬਰਬਾਦ ਕਰ ਸਕਦਾ ਹੈ, ਇਸ ਦੀ ਇੱਕ ਅਨੋਖੀ ਸਾਖੀ ਅੱਜ ਅਸੀਂ ਸੁਣਾਵਾਂਗੇ। ਇਹ ਸਾਖੀ ਹੈ Guru Nanak Dev Ji ਅਤੇ ਭਾਈ ਮੂਲਾ ਜੀ ਦੀ, ਜੋ ਸਾਨੂੰ ਸਿਖਾਉਂਦੀ ਹੈ ਕਿ ਝੂਠੇ ਰਸਤੇ ਤੇ ਤੁਰਨ ਵਾਲਾ ਕਦੇ ਵੀ ਸੁੱਖ ਨਹੀਂ ਪਾਉਂਦਾ। ਆਓ ਜੀ ਧਿਆਨ ਨਾਲ ਸੁਣੀਏ ਅਤੇ ਆਪਣੇ ਮਨ ਨਾਲ ਜੋੜੀਏ। ਪਿਆਰੇ ਸੰਗਤ ਜੀਓ, ਗੱਲ ਹੈ Guru Nanak Dev Ji ਦੇ ਸਮੇਂ ਦੀ। ਇੱਕ ਸਿੱਖ ਭਾਈ ਮੂਲਾ ਜੀ ਬਹੁਤ ਵੱਡਾ ਭਗਤ ਸੀ। ਗੁਰੂ ਜੀ ਨਾਲ ਵੱਡਾ ਪਿਆਰ ਕਰਦਾ ਸੀ, ਪਰ ਇੱਕ ਦਿਨ ਲਾਲਚ ਅਤੇ ਡਰ ਦੇ ਕਾਰਨ ਉਸ ਦੀ ਜ਼ਿੰਦਗੀ ਹੀ ਬਦਲ ਗਈ। ਮੂਲਾ ਹਰ ਰੋਜ਼ ਗੁਰੂ ਨਾਨਕ ਸਾਹਿਬ ਦੇ ਦਰ ਤੇ ਹਾਜ਼ਰੀ ਭਰਦਾ। ਗੁਰੂ ਜੀ ਦੀ ਸੰਗਤ ਵਿੱਚ ਰਹਿ ਕੇ ਉਸ ਨੂੰ ਸਦਾ ਸ਼ਾਂਤੀ ਮਿਲਦੀ ਸੀ। ਪਰ ਇੱਕ ਦਿਨ ਗੁਰੂ ਸਾਹਿਬ ਨੇ ਕਿਹਾ, ਮੂਲਾ, ਸੱਚ ਦੇ ਰਸਤੇ ਤੇ ਕਦੇ ਨਾ ਡਿੱਗੀਂ, ਹਮੇਸ਼ਾ ਸੱਚ ਬੋਲੀਂ। ਝੂਠ ਅਤੇ ਡਰ ਮਨੁੱਖ ਨੂੰ ਅੰਦਰੋਂ ਖਾਲੀ ਕਰ ਦਿੰਦੇ ਹਨ। ਕੁਝ ਸਮੇਂ ਬਾਅਦ ਮੁਗਲ ਹਕੂਮਤ ਦੇ ਕਰਮਚਾਰੀ ਉਸ ਦੇ ਪਿੰਡ ਆਏ। ਉਹਨਾਂ ਨੇ ਲੋਕਾਂ ਤੋਂ ਟੈਕਸ ਮੰਗਿਆ। ਮੂਲਾ ਕੋਲ ਵੀ ਬਹੁਤ ਧਨ ਸੀ, ਪਰ ਡਰ ਦੇ ਕਾਰਨ ਉਸ ਨੇ ਆਪਣੇ ਮਨ ਵਿੱਚ ਸੋਚਿਆ, ਜੇ ਮੈਂ ਸੱਚ ਦੱਸਾਂਗਾ ਤਾਂ ਇਹ ਮੇਰਾ ਸਭ ਕੁਝ ਲੈ ਜਾਣਗੇ। ਇਸੇ ਲਈ ਉਸ ਨੇ ਝੂਠ ਬੋਲ ਦਿੱਤਾ, ਪਰ ਮੇਰੇ ਕੋਲ ਤਾਂ ਕੁਝ ਵੀ ਨਹੀਂ, ਮੈਂ ਤਾਂ ਬਹੁਤ ਗਰੀਬ ਹਾਂ। ਜਦੋਂ ਝੂਠ ਬੋਲਿਆ ਤਾਂ ਅੰਦਰੋਂ ਗਿਲਟ ਫੀਲ ਹੋਇਆ। ਉਸ ਦਾ ਮਨ ਕਹਿੰਦਾ ਸੀ ਕਿ ਹੁਣ ਮੈਂ ਗੁਰੂ ਸਾਹਿਬ ਦੇ ਦਰ ਤੇ ਕਿਵੇਂ ਜਾਵਾਂਗਾ? ਮੇਰੇ ਹੰਝੂ, ਮੇਰਾ ਝੂਠ ਗੁਰੂ ਸਾਹਿਬ ਦੇ ਸਾਹਮਣੇ ਕਿਵੇਂ ਚੱਲੇਗਾ? ਉਹ ਗੁਰੂ ਸਾਹਿਬ ਦੀ ਹਜ਼ੂਰੀ ਤੋਂ ਦੂਰ ਹੋ ਗਿਆ। ਸੰਗਤ ਜੀ, ਜੇ ਮਨੁੱਖ ਗੁਰੂ ਦੀ ਸੰਗਤ ਛੱਡ ਦਿੰਦਾ ਹੈ, ਉਹ ਆਪਣੀ ਰੂਹਾਨੀ ਤਾਕਤ ਵੀ ਗੁਆ ਲੈਂਦਾ ਹੈ। ਮੂਲਾ ਵੀ ਬਿਮਾਰ ਹੋ ਗਿਆ। ਉਸਦਾ ਮਨ ਹਮੇਸ਼ਾ ਚਿੰਤਾ ਵਿੱਚ ਰਹਿੰਦਾ। ਕੁਝ ਸੰਗਤ ਨੇ ਗੁਰੂ ਨਾਨਕ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੂਲਾ ਤੁਹਾਡੀ ਹਜ਼ੂਰੀ ਤੋਂ ਦੂਰ ਹੋ ਗਿਆ ਹੈ, ਉਸ ਦੀ ਹਾਲਤ ਬਹੁਤ ਮਾੜੀ ਹੈ। ਗੁਰੂ ਜੀ ਨੇ ਕਿਹਾ, ਜੋ ਮਨੁੱਖ ਸੱਚ ਛੱਡ ਦਿੰਦਾ ਹੈ, ਉਸ ਦੀ ਰੂਹ ਬਿਮਾਰ ਹੋ ਜਾਂਦੀ ਹੈ, ਪਰ ਆਓ ਚੱਲ ਕੇ ਉਸ ਦੇ ਘਰ ਚੱਲਦੇ ਹਾਂ। ਗੁਰੂ ਸਾਹਿਬ ਮੂਲਾ ਦੇ ਘਰ ਗਏ। ਪਰ ਸੰਗਤ ਜੀ ਸੋਚੋ, ਮੂਲਾ ਜੋ ਗੁਰੂ ਸਾਹਿਬ ਨਾਲ ਹਰ ਵੇਲੇ ਰਹਿੰਦਾ ਸੀ, ਹੁਣ ਗੁਰੂ ਜੀ ਨੂੰ ਵੇਖ ਕੇ ਵੀ ਡਰ ਗਿਆ। ਉਸਨੇ ਸੋਚਿਆ, ਜੇ ਮੈਂ ਗੁਰੂ ਸਾਹਿਬ ਦੇ ਸਾਹਮਣੇ ਆਇਆ ਤਾਂ ਮੇਰਾ ਝੂਠ ਸਾਹਮਣੇ ਆ ਜਾਵੇਗਾ। ਡਰ ਦੇ ਕਾਰਨ ਉਹ ਆਪਣੇ ਘਰ ਦੀ ਛੱਤ ਉੱਤੇ ਚੜ੍ਹ ਗਿਆ। ਉੱਥੋਂ ਡਿੱਗ ਪਿਆ ਅਤੇ ਉਸ ਦੀ ਮੌਤ ਹੋ ਗਈ।
ਗੁਰੂ ਨਾਨਕ ਸਾਹਿਬ ਨੇ ਫਰਮਾਇਆ ਹੈ, ਜੋ ਮਨੁੱਖ ਸੱਚ ਤੋਂ ਮੂੰਹ ਮੋੜ ਲੈਂਦਾ ਹੈ, ਉਸ ਦੀ ਉਮਰ ਚੰਦ ਦਿਨਾਂ ਦੀ ਹੀ ਰਹਿ ਜਾਂਦੀ ਹੈ, ਪਰ ਜੋ ਸਾਨੂੰ ਸੱਚਾ ਰਹਿੰਦਾ ਹੈ, ਉਹ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਉਸ ਦਾ ਨਾਂ ਅਮਰ ਰਹਿੰਦਾ ਹੈ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਝੂਠ ਬੋਲਣਾ ਮਨੁੱਖ ਨੂੰ ਡਰਪੋਕ ਬਣਾ ਦਿੰਦਾ ਹੈ। ਸੱਚ ਤੋਂ ਦੂਰ ਹੋ ਕੇ ਅਸੀਂ ਗੁਰੂ ਤੋਂ ਵੀ ਦੂਰ ਹੋ ਜਾਂਦੇ ਹਾਂ। ਜਿਵੇਂ ਮੂਲਾ ਨੇ ਡਰ ਦੇ ਕਾਰਨ ਝੂਠ ਬੋਲਿਆ, ਉਸ ਦਾ ਅੰਤ ਵੀ ਡਰ ਨਾਲ ਹੀ ਹੋਇਆ। ਸੱਚਾ ਮਨੁੱਖ ਕਦੇ ਵੀ ਨਹੀਂ ਡਰਦਾ, ਭਾਵੇਂ ਉਸ ਦੇ ਸਾਹਮਣੇ ਹਜ਼ਾਰਾਂ ਮੁਸ਼ਕਿਲਾਂ ਆ ਜਾਣ। ਪਿਆਰੀ ਸੰਗਤ ਜੀਓ, ਭਾਈ ਮੂਲਾ ਦੀ ਇਹ ਸਾਖੀ ਸਾਨੂੰ ਬਹੁਤ ਵੱਡੀ ਸਿੱਖਿਆ ਦਿੰਦੀ ਹੈ। ਮਨੁੱਖ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਹਥਿਆਰ ਸੱਚ ਹੈ। ਜਿਹੜਾ ਮਨੁੱਖ ਸੱਚ ਤੋਂ ਮੁੱਖ ਮੋੜ ਲੈਂਦਾ ਹੈ, ਉਹ ਆਪਣੀ ਰੂਹਾਨੀ ਤਾਕਤ ਵੀ ਗਵਾ ਦਿੰਦਾ ਹੈ। ਭਾਈ ਮੂਲਾ ਨੇ ਡਰ ਕਰਕੇ ਝੂਠ ਬੋਲਿਆ ਅਤੇ ਗੁਰੂ ਦੀ ਸੰਗਤ ਤੋਂ ਦੂਰ ਹੋ ਗਿਆ। ਉਸ ਦੀ ਜ਼ਿੰਦਗੀ ਸਾਨੂੰ ਦੱਸਦੀ ਹੈ ਕਿ ਝੂਠ ਮਨੁੱਖ ਨੂੰ ਅੰਦਰੋਂ ਖਾਲੀ ਕਰ ਦਿੰਦਾ ਹੈ, ਜਦਕਿ ਸੱਚ ਮਨੁੱਖ ਨੂੰ ਹਿੰਮਤਵਾਨ ਅਤੇ ਰੌਸ਼ਨੀ ਵਾਲਾ ਬਣਾ ਦਿੰਦਾ ਹੈ। ਆਓ ਜੀ, ਅਸੀਂ ਆਪਣੇ ਮਨ ਵਿੱਚ ਵਾਅਦਾ ਕਰੀਏ ਕਿ ਜਿਵੇਂ ਦੇ ਵੀ ਹਾਲਾਤ ਮਰਜ਼ੀ ਹੋਣ, ਸਾਡਾ ਦਿਲ ਸਦਾ ਸੱਚ ਨਾਲ ਜੁੜਿਆ ਰਹੇ। ਜੇ ਹਜ਼ਾਰਾਂ ਮੁਸ਼ਕਲਾਂ ਆ ਜਾਣ, ਪਰ ਸੱਚ ਤੋਂ ਨਹੀਂ ਹਟਾਂਗੇ। ਜੇ ਸਾਡੇ ਸਾਹਮਣੇ ਸੰਸਾਰ ਖੜ੍ਹਾ ਹੋ ਜਾਵੇ, ਤਾਂ ਵੀ ਅਸੀਂ ਸੱਚ ਦਾ ਪੱਲੜਾ ਨਹੀਂ ਛੱਡਾਂਗੇ। ਸੰਗਤ ਜੀਓ, ਗੁਰੂ ਨਾਨਕ ਸਾਹਿਬ ਦਾ ਬਚਨ ਹੈ, ਸਚਹੁ ਉਰੇ ਸਭ ਕੋ ਉੱਪਰ ਸਚ ਆਚਾਰ, ਭਾਵ ਸਭ ਤੋਂ ਵੱਡਾ ਧਨ ਸੱਚਾ ਆਚਰਣ ਹੈ। ਜੇ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਸੱਚਾ ਵਪਾਰ ਕਰੀਏ, ਸੱਚੀ ਗੱਲਬਾਤ ਕਰੀਏ, ਸੱਚਾ ਜੀਵਨ ਜੀਏ, ਤਾਂ ਸਾਡੇ ਘਰਾਂ ਵਿੱਚ ਕਦੇ ਵੀ ਦੁੱਖ ਦੀ ਛਾਂ ਨਹੀਂ ਪਵੇਗੀ। ਆਓ ਹੇ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰੀਏ, ਹੇ ਪ੍ਰਭੂ, ਸਾਨੂੰ ਹਿੰਮਤ ਦੇ ਕਿ ਅਸੀਂ ਕਦੇ ਵੀ ਸੱਚ ਤੋਂ ਪਿੱਛੇ ਨਾ ਹਟੀਏ। ਸਾਡੇ ਦਿਲਾਂ ਵਿੱਚ ਸੱਚਾਈ, ਨਿਮਰਤਾ ਅਤੇ ਹੌਸਲੇ ਦੀ ਜੋਤ ਜਗਾਈ ਰੱਖੇ। ਪਿਆਰੀ ਸੰਗਤ ਜੀਓ, ਜੇ ਇਹ ਸਾਖੀ ਤੁਹਾਡੇ ਦਿਲ ਨੂੰ ਛੂਹੀ ਹੈ, ਤੁਹਾਨੂੰ ਚੰਗੀ ਲੱਗੀ ਹੈ, ਤਾਂ ਇਸ ਨੂੰ ਆਪਣੀ ਜ਼ਿੰਦਗੀ ਜ਼ਿੰਦਗੀ ਵਿੱਚ ਲਾਗੂ ਕਰੋ ਅਤੇ ਹੋਰਾਂ ਤੱਕ ਵੀ ਪਹੁੰਚਾਓ। ਸਾਡਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਆਪਣੇ ਵਿਚਾਰ ਕਮੈਂਟਸ ਵਿੱਚ ਲਿਖੋ ਅਤੇ ਹੋਰ ਸੰਗਤ ਨਾਲ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।